Ik tara bole Punjabi channel ਦਾ ਬਹੁਤ ਅੱਛਾ ਉਪਰਾਲਾ ਹੈ, ਜਿਨ੍ਹਾਂ ਨੇ ਤਰੱਦਦ ਕੀਤਾ ਤੇ ਬੱਚਿਆਂ ਨੂੰ ਅਵੇਅਰ ਕਰਨ ਦੇ ਲਈ ਇੱਥੇ ਟੀਮ ਪਹੁੰਚੀ ਹੈ। ਬਹੁਤ ਬਹੁਤ ਸ਼ੁਕਰੀਆ।
ਸੋ ਦੋਸਤੋ, ਬਹੁਤ ਅੱਛਾ ਉਪਰਾਲਾ ਹੈ ਇੱਥੋਂ ਦੇ ਸਰਪੰਚ ਸਾਹਿਬ ਦਾ, ਸਮੂਹ ਜਿਹੜੇ ਟੀਚਰ ਸਾਹਿਬਾਨ ਦਾ, ਕਿਉਂਕਿ ਜੇ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਜਿਹੜੀ ਸੜਕ ਦੇ ਉੱਪਰ ਧੁੰਦ ਪਈ ਹੋਈ ਹੈ ਔਰ ਸਮੇਂ-ਸਮੇਂ ਸਿਰ ਸਾਡੇ ਟ੍ਰੈਫਿਕ ਇੰਚਾਰਜ ਸਾਹਿਬ ਸੇਵਕ ਸਿੰਘ ਜੀ, ਜੋ ਕਿ ਸਮੇਂ-ਸਮੇਂ ਸਿਰ ਬੱਚਿਆਂ ਨੂੰ ਅਵੇਅਰ ਕਰਦੇ ਰਹਿੰਦੇ ਆ ਔਰ
ਸਾਨੂੰ ਬਹੁਤ ਵਧੀਆ ਉਪਰਾਲਾ ਲੱਗਿਆ। ਟ੍ਰੈਫਿਕ ਇੰਚਾਰਜ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਇੱਕ ਤਾਰਾ ਬੋਲੇ ਚੈਨਲ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੇ ਤੁਸੀਂ ਪ੍ਰੋਗਰਾਮ ਕਰਦੇ ਰਹੋ।
ਆਪਾਂ ਰੋਡ ਤੇ ਜਿਹੜੇ ਚੱਲਣ ਦੇ ਤਰੀਕੇ ਨੇ ਉਹ ਅਪਣਾਉਣੇ ਨੇ। ਇੱਕ ਸੁਰੱਖਿਅਤ ਢੰਗ ਤਰੀਕੇ ਨਾਲ ਆਪਾਂ ਜਿਹੜਾ ਹੈਗਾ ਰੋਡ ਤੇ ਜਾਣਾ ਗਾ, ਤੇ ਖਾਸ ਕਰਕੇ ਮੈਂ ਆਸ ਕਰਦਾ ਤੁਸੀਂ ਸਾਈਕਲ ਨੂੰ ਜ਼ਰੂਰ ਅਪਣਾਓਗੇ। ਹਜੇ ਮਸ਼ੀਨਰੀ ਤੋਂ ਦੂਰ ਰਹੋ, ਹਜੇ ਤੁਹਾਡੀ ਉਮਰ ਨਹੀਂ ਹੈਗੀ, ਠੀਕ ਹੈ ਨਾ? ਸੋ ਬਹੁਤ ਬਹੁਤ ਧੰਨਵਾਦ। ਪ੍ਰਸ਼ਾਸਨ ਵੱਲੋਂ ਆਏ ਟ੍ਰੈਫਿਕ ਇੰਚਾਰਜ ਸਾਹਿਬ, ਆਪਣੇ ਭੱਟੀ ਸਾਹਿਬ, ਸਾਧੂਪੁਰ ਤੋਂ ਸਰਪੰਚ ਸਾਹਿਬ ਤੇ ਟੀਚਰ ਸਾਹਿਬਾਨ ਤੇ ਬੱਚੇ, ਤੁਹਾਡਾ ਬਹੁਤ ਬਹੁਤ ਧੰਨਵਾਦ।